DS news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਕਸਬਾ ਘੁਮਾਣ ਵਿਖੇ BJP ਵੱਲੋਂ ਇੱਕ ਭਰਵੀਂ ਮੀਟਿੰਗ ਕੀਤੀ ਗਈ। ਔਰ ਤੁਸੀਂ ਦੇਖ ਰਹੇ DS news ਖਾਸ ਖਬਰ, ਪੱਤਰਕਾਰ ਬਚਿੱਤਰ ਸਿੰਘ ਔਰ ਦਵਿੰਦਰ ਸਿੰਘ ਦੀ ਖਾਸ ਰਿਪੋਰਟ।
ਤਿੰਨ ਔਰਤਾਂ ਨੂੰ ਸੀਟਾਂ ਦਿੱਤੀਆਂ ਔਰ ਉਹਦੇ ਵਿੱਚ ਹੁਸ਼ਿਆਰਪੁਰ ਹਲਕਾ ਵੀ ਹੈ।
ਧੰਨਵਾਦ।
ਮੇਰੀਆਂ ਭੈਣਾਂ ਬੈਠੀਆਂ ਆ, ਬੇਟੀਆਂ ਬੈਠੀਆਂ ਆ। ਇਹ ਇੱਕ ਮਾਣ ਵਾਲੀ ਗੱਲ ਹੈ ਤੁਹਾਡੇ ਸਾਰਿਆਂ ਦੇ ਲਈ। ਤੁਸੀਂ ਔਰਤ ਦਾ ਮਾਣ ਰੱਖਣਾ ਆ, ਇੰਨੀ ਮਿਹਨਤ ਕਰਨੀ ਆ ਤੁਸੀਂ। ਮੋਦੀ ਜੀ ਨੇ ਤਾਂ ਔਰਤਾਂ ਦਾ ਮਾਣ ਕਰ ਦਿੱਤਾ, ਵਾਰੀ ਤੁਹਾਡੀ ਆ ਹੁਣ।
ਵਿੱਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਹਲਕੇ 'ਚ ਪਹਿਲੀ ਵਾਰੀ ਆਈ ਹਾਂ। ਬੂਥ ਸੰਮੇਲਨ ਸੀ, ਵਰਕਰਾਂ 'ਚ ਬਹੁਤ ਉਤਸ਼ਾਹ ਹੈ ਔਰ ਬਹੁਤ ਅੱਛਾ ਲੱਗਿਆ ਸਾਰਿਆਂ ਨੂੰ ਮਿਲ ਕੇ। ਔਰ ਮੈਂ ਵਰਕਰਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਭਾਰੀ ਗਿਣਤੀ ਦੇ ਵਿੱਚ ਆ ਕੇ ਔਰ ਇੱਥੇ ਆਪਣਾ ਸਹਿਯੋਗ ਦਿੱਤਾ ਹੈ ਔਰ ਇਹਨਾਂ ਨੇ ਆਪਣੇ ਬੂਥ ਸੰਭਾਲਣੇ ਹੈ।
ਕਿਸਾਨਾਂ ਦੇ ਵਿਰੋਧ ਬਾਰੇ ਕੀ ਗੱਲ ਕਰਨਾ ਹੈ?
ਕਿਸਾਨ ਵੀਰਾਂ ਦਾ ਕੋਈ ਵਿਰੋਧ ਨਹੀਂ ਹੈ, ਆਪਸੀ ਗੱਲਬਾਤ ਹੈ। ਮੈਂ ਹਮੇਸ਼ਾ ਹੀ ਇਹ ਕਹਿੰਦੀ ਹਾਂ ਕਿ ਕਿਸਾਨ ਮੇਰੇ ਵੀਰ ਹੈ, ਬੱਚੇ ਹੈ ਵਿੱਚ, ਉਹਨਾਂ ਨੂੰ ਵੀ ਅਧਿਕਾਰ ਹੈ ਸਵਾਲ ਕਰਨ ਦਾ ਔਰ ਜਵਾਬ ਦੇਣ ਦਾ ਵੀ ਅਧਿਕਾਰ ਹੈ ਔਰ ਪਰਮਾਤਮਾ ਕਰੇ ਉਹਨਾਂ ਦੇ ਸਾਰੇ ਮਸਲੇ ਹੱਲ ਹੋਣ।
ਇਸ ਵਾਰ BJP ਇਕੱਲੇ ਇਲੈਕਸ਼ਨ ਲੜ ਰਹੀ ਹੈ ਪੰਜਾਬ 'ਚ, ਕੀ ਚੁਣੌਤੀਆਂ ਤੇ ਮੰਨਦੇ ਹੋ?
ਕੋਈ ਚੁਣੌਤੀ ਨਹੀਂ ਹੁੰਦੀ ਹੈ, ਹਰ ਇੱਕ ਦੇ ਆਪਣੀ ਆਪਣੀ ਮਿਹਨਤ ਕਰਨੀ ਹੈ ਔਰ ਪਰਮਾਤਮਾ ਨੇ ਉਹਦਾ ਫਲ ਦੇਣਾ ਹੈ।
ਧੰਨਵਾਦ। ਦੀ ਰੈਲੀ ਕੀਤੀ ਗਈ ਘੁਮਾਣ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬਹੁਤ ਹੀ ਜ਼ੋਰ ਨਾਲ, ਉਤਸ਼ਾਹ ਨਾਲ ਸਾਡਾ BJP ਦਾ ਬੂਥ ਸੰਮੇਲਨ ਹੋਇਆ, ਜਿਹਦੇ ਵਿੱਚ ਬਹੁਤ ਹੀ ਵਰਕਰ ਸਾਹਿਬਾਨ, ਬੂਥ ਇੰਚਾਰਜ, ਪਾਰਟੀ ਦੇ ਅਹੁਦੇਦਾਰ, ਮੰਡਲ ਪ੍ਰਧਾਨ, ਸੈਕਟਰੀ, ਜ਼ਿਲ੍ਹੇ ਦੀ ਟੀਮ ਦੇ ਸਾਰੇ ਹੀ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਸਿਮਰਤ ਸਿੰਘ ਵਾਲੀਆ ਜੀ ਦੀ ਔਰ ਮੇਰੇ ਵੱਲੋਂ ਮਹਾਮੰਤਰੀ ਦੀ ਰਹਿਨੁਮਾਈ ਹੇਠ ਸੰਗਤਾਂ ਬਹੁਤ ਆਈਆਂ ਔਰ ਸਾਡੇ ਹਲਕਾ ਲੋਕ ਸਭਾ ਹੁਸ਼ਿਆਰਪੁਰ ਦੇ ਉਮੀਦਵਾਰ ਸ੍ਰੀ ਅਨੀਤਾ ਸੋਮ ਪ੍ਰਕਾਸ਼ ਜੀ ਆਏ ਔਰ ਮੀਟਿੰਗ ਬਹੁਤ ਸਫਲਤਾਪੂਰਵਕ ਹੋਈ।
ਹਲਕੇ ਵਿੱਚ ਕਿਸਾਨਾਂ ਦੇ ਵਿਰੋਧ ਦੇ ਬਾਵਜੂਦ ਵੀ ਇੰਨੀ ਸੰਗਤ ਦਾ ਹੋਣਾ, ਕੀ ਮਹਿਸੂਸ
ਇਹ ਸਾਡੇ ਸਾਰੇ ਵਰਕਰਾਂ ਦੀ ਮਿਹਨਤ, ਸਾਡੇ ਵਰਕਰਾਂ ਦਾ ਇੱਕ ਦੂਜੇ ਨਾਲ, ਸਾਡੇ ਯੋਗ ਪ੍ਰਧਾਨ ਹੀਰਾ ਵਾਲੀਆ ਜੀ ਦੀ ਅਗਵਾਈ, ਜਿੱਦਾਂ ਸਾਡੇ ਦੁੱਖ ਸੁੱਖ ਦੇ ਵਿੱਚ ਪੇਸ਼ ਹੋ ਕੇ, ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋ ਕੇ ਲੋਕਾਂ ਦੇ ਦੁੱਖ ਵੰਡਾਏ, ਉਹਦੇ ਕਰਕੇ ਅੱਜ ਬੜੇ ਜੋਸ਼ ਨਾਲ ਇਹ ਵਰਕਰ ਆਏ।